ਇਹੋ ਜਿਹਾ ਕੀ ਕੱਢ ਲਿਆਏ ਹੋ ਜਿਹੜਾ ਕਹਿੰਦੇ ਕਿ ਧਰਤੀ ਹਿੱਲਣ ਵਾਲੀ ਹੈ?
ਨਹੀਂ, ਧਰਤੀ ਤੇ ਚਲੋ ਹਿੱਲ ਹੀ ਗਈ ਹੜ੍ਹਾਂ ਦੇ ਨਾਲ, ਮਤਲਬ ਮਕਾਨ ਹੀ ਡਿੱਗ ਪਏ, ਜ਼ਮੀਨ ਹੀ ਹਿੱਲ ਗਈ, ਜ਼ਮੀਨਾਂ ਹੀ ਖਤਮ ਹੋ ਗਈਆਂ ਲੋਕਾਂ ਦੀਆਂ। ਧਰਤੀ ਤੇ ਇਹਨਾਂ ਦਿਨਾਂ ਦੇ ਵਿੱਚ 29 ਤਰੀਕ ਤੋਂ ਲੈ ਕੇ 28 ਤਰੀਕ ਤੋਂ ਲੈ ਕੇ ਸਾਰੇ ਮਤਲਬ ਮਾਝੇ ਦੀ ਹਿੱਲੀ ਪਈ ਹੈ। ਪਰ ਕਿਵੇਂ ਲੋਕਾਂ ਨੂੰ ਹਨੇਰੇ 'ਚ ਰੱਖਿਆ ਜਾਂਦਾ ਹੈ, ਕਿਵੇਂ ਲੋਕਾਂ ਨੂੰ ਮਤਲਬ ਉਹਨਾਂ ਨੂੰ ਹੀ ਮਾਰ ਕੇ ਤੇ ਉਹਨਾਂ ਦੇ ਉੱਤੇ ਹੀ ਤਰਸ ਕੀਤਾ ਜਾਂਦਾ ਹੈ, ਉਹਨਾਂ ਨਾਲ ਹੀ ਹਮਦਰਦੀ ਪ੍ਰਗਟ ਕੀਤੀ ਜਾਂਦੀ ਹੈ। ਮਤਲਬ ਇਹੋ ਜਿਹੀਆਂ ਚੀਜ਼ਾਂ ਨੇ ਜਿਹਦੇ ਬਾਰੇ ਬਹੁਤ ਸਾਰਾ ਅੱਗੋਂ ਵੀ ਐਕਸ਼ਨ ਲੈਣ ਦੀ ਲੋੜ ਹੈ। ਮੈਂ ਅੱਗੇ ਇੱਕ ਗੱਲ ਕਹਿੰਦਾ ਮੱਕੜ ਸਾਹਿਬ ਕਿ ਕੋਈ ਵਾਰਦਾਤ ਹੋ ਜੇ, ਕੋਈ ਮਤਲਬ ਚਾਹੇ ਉਹ ਕਿਸੇ ਵੱਲੋਂ ਵੀ ਕੀਤੀ ਜਾਵੇ, ਚਾਹੇ ਉਹ ਬਾਹਰ ਆਪਾਂ ਵੇਖੀਦਾ ਵੀ ਰੋਡ ਐਕਸੀਡੈਂਟ ਹੀ ਹੋ ਗਿਆ, ਉਨੀ ਦੇਰ ਉਹ ਰੋਡ ਹੀ ਬੰਦ ਕਰ ਦਿੰਦੇ ਨੇ ਵੀ ਯਾਰ ਇਹ ਰੋਡ ਦੇ ਵਿੱਚ ਨੁਕਸ ਤਾਂ ਨਹੀਂ ਹੈਗਾ ਕੋਈ, ਮਤਲਬ ਜਿੰਨਾ ਚਿਰ ਉਹਦੇ 'ਚ ਸੁਧਾਰ ਨਹੀਂ ਕੀਤਾ ਜਾਂਦਾ। ਮੈਂ ਹਮੇਸ਼ਾ ਇੱਕ ਗੱਲ ਕਹਿੰਦਾ ਕਿ ਜਦੋਂ ਕੋਈ ਇਹੋ ਜਿਹਾ ਇੰਸੀਡੈਂਟ ਹੁੰਦਾ, ਮਤਲਬ ਦੁਖਾਂਤ ਵਾਪਰਦਾ, ਉਹਦੇ ਤੋਂ ਬਾਅਦ ਤੁਹਾਨੂੰ ਮਿਸਾਲ ਕਾਇਮ ਕਰਨੀ ਚਾਹੀਦੀ ਹੈ ਕਿ ਇਹ ਦੁਬਾਰਾ ਨਾ ਹੋਵੇ। ਹਨਾ, 88 ਝਾੜ ਆਉਂਦੇ ਨੇ, ਮੈਂ ਆਪਦੀ ਅੱਖੀਂ ਵੇਖੇ ਆ, ਮਤਲਬ ਅਸੀਂ ਪੜ੍ਹਦੇ ਸੀਗੇ ਉਦੋਂ, 88 ਦੇ ਵਿੱਚ ਵੀ ਐਡਾ ਵੱਡਾ ਨੁਕਸਾਨ ਨਹੀਂ ਹੋਇਆ ਜਿੰਨਾ ਹੁਣ ਹੋਇਆ।
ਜਿੰਨਾ ਹੁਣ ਹੋਇਆ।
ਉਹਦਾ ਕਾਰਨ ਕੀ ਹੈ? 88 ਤੋਂ ਬਾਅਦ ਨਵੀਂ ਟੈਕਨੋਲੋਜੀ ਆ ਗਈ, ਨਵਾਂ ਤੁਹਾਨੂੰ ਪਤਾ ਲੱਗਣ ਲੱਗ ਪਿਆ ਪਾਣੀ ਕਿੰਨਾ ਹੈ, ਛੱਡਣਾ ਕਿਵੇਂ ਹੈ, ਮੀਂਹ ਕਿੰਨਾ ਪੈਣਾ। 12 ਮਤਲਬ 25 37 ਸਾਲ ਹੋ ਗਏ ਨੇ, ਕਿੰਨੀ ਟੈਕਨੋਲੋਜੀ ਐਡਵਾਂਸ ਹੋ ਗਈ ਹੈ। ਉਸ ਤੋਂ ਬਾਅਦ ਜੇ ਉਹਦੇ ਬਰਾਬਰ ਦੇ ਹੜ੍ਹ ਆ ਜਾਣ ਜਾਂ ਉਸ ਤੋਂ ਵੱਧ ਹੜ੍ਹ ਆ ਜਾਣ ਤੇ ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਕਿੱਥੇ ਸਾਡਾ ਪੈਸਾ ਖਰਚ ਹੋ ਰਿਹਾ, ਕਿੱਥੇ ਤੁਹਾਡੀ ਟੈਕਨੋਲੋਜੀ ਆ? ਸਿਰਫ ਦੇਸ਼ ਦੀ ਜੰਗ ਲੜਨ ਦੇ ਉੱਤੇ ਹੀ ਆ ਵੀ ਬਫੋਰਸ ਖਰੀਦ ਲਈ, ਉਹ ਮਤਲਬ ਮਿਜ਼ਾਈਲਾਂ ਸੁੱਟਣ ਵਾਲੀਆਂ ਖਰੀਦ ਲਈਆਂ। ਉਸ ਤੋਂ ਬਾਅਦ ਜਿਹੜੀਆਂ ਬੇਸਿਕ ਨੀਡਸ ਨੇ, ਜਿੱਥੋਂ ਲੋਕ ਪਲਦੇ ਨੇ, ਜਿੱਥੋਂ ਲੋਕਾਂ ਦੀ ਜ਼ਿੰਦਗੀ ਤਬਾਹ ਹੋ ਜਾਂਦੀ ਹੈ, ਉਹਦੇ ਉੱਤੇ ਕੋਈ ਮਤਲਬ ਕੋਈ ਫੋਕਸ ਨਹੀਂ ਕਰਦਾ, ਉਹਦੇ ਉੱਤੇ ਕੋਈ ਵਿਚਾਰ ਨਹੀਂ ਕਰਦਾ। ਮੈਂ ਕਹਿੰਦਾ ਅੱਜ ਆ ਗਏ ਨੇ, ਤੁਸੀਂ ਹੁਣ ਹੀ ਸਿੱਖਿਆ ਲੈ ਲਓ ਕਿ ਇਸ ਤੋਂ ਬਾਅਦ ਕੋਈ ਇਹੋ ਜਿਹੇ ਹਾਲਾਤ ਨਾ ਬਣਨ। ਆਪਾਂ ਨੂੰ 6 ਮਹੀਨੇ ਪਹਿਲਾਂ ਹੀ ਪਤਾ ਸੀਗਾ ਕਿਵੇਂ ਉਹ ਮਤਲਬ ਭਾਖੜਾ ਮੈਨੇਜਮੈਂਟ ਬੋਰਡ ਦੇ ਉੱਤੇ ਕਬਜ਼ਾ ਲਿਆ ਗਿਆ, ਸਾਡਾ ਸਾਰਾ ਕੰਟਰੋਲ ਹੀ ਖੋਹ ਲਿਆ ਗਿਆ। ਔਰ ਮੋਦੀ ਸਾਹਿਬ ਸ਼ਰੇਆਮ ਕਹਿੰਦੇ ਸੀਗੇ ਕਿ ਮੈਂ ਸਿੰਧੂ ਵਾਲਾ ਪਾਣੀ ਰੋਕਣਾ, ਪਾਕਿਸਤਾਨ ਨੂੰ ਮੈਂ ਬੂੰਦ ਪਾਣੀ ਨਹੀਂ ਮਤਲਬ ਦੇਣਾ। ਪਾਣੀ ਤੁਸੀਂ ਲੈ ਕੇ ਕਿੱਥੇ ਜਾਣਾ ਸੀਗਾ? ਨਹਿਰਾਂ ਪੁੱਟ ਲਈਆਂ ਸੀ ਨਵੀਆਂ, ਦਰਿਆ ਬਣ ਗਏ ਸੀ ਨਵੇਂ, ਵੀ ਪਾਣੀ ਜਿਹੜਾ ਮਤਲਬ ਉਹ ਠੀਕ ਹੋ ਜਾਣਾ, ਸਾਡੀ ਵਰਤੋਂ ਦੇ ਵਿੱਚ ਆ ਜਾਣਾ। ਜਿੱਥੇ ਉਹ ਬਲਕ 'ਚ ਇਕੱਠਾ ਹੋਇਆ ਸੀ, ਜਿੱਥੇ ਤੁਸੀਂ ਉਹ ਰੋਕਿਆ, ਜਿੱਥੇ ਉਹ ਇਕੱਠਾ ਹੁੰਦਾ ਜਾਂਦਾ ਸੀਗਾ, ਅਖੀਰ ਜਦੋਂ ਉਹਨੂੰ ਛੱਡਿਆ ਗਿਆ, ਸਾਰਾ ਕੁਝ ਕੰਟਰੋਲ ਆਪਣੇ ਹੱਥਾਂ 'ਚ ਲੈ ਕੇ ਛੱਡਿਆ ਗਿਆ, ਤਬਾਹ ਆਪਾਂ ਪਾਕਿਸਤਾਨ ਕਰਨਾ ਸੀ। ਮੈਂ ਅੱਗੇ ਵੀ ਤੁਹਾਨੂੰ ਇੱਕ ਦਿਨ ਕਿਹਾ ਸੀਗਾ ਕਿ ਤੁਸੀਂ ਕਿਸੇ ਨਾਲ ਦੁਸ਼ਮਣੀ ਹੈ ਦੇਸ਼ ਦੀ। ਮੈਂ ਪਹਿਲੀ ਗੱਲ ਬਹੁਤਾ ਦੁਸ਼ਮਣੀਆਂ 'ਚ ਵਿਸ਼ਵਾਸ ਨਹੀਂ ਰੱਖਦਾ ਵੀ ਹਰ ਥਾਂ ਤੇ ਮਰਦੇ ਬਸ਼ਿੰਦੇ ਨੇ, ਨਾ ਕੋਈ ਅਫਸਰ ਮਰਦੇ ਨੇ ਤੇ ਨਾ ਮਤਲਬ ਜੇ ਆਰਮੀ ਵੀ ਮਰਦੀ ਹੈ ਤੇ ਫੌਜੀ ਮਰਦੇ ਨੇ, ਜਵਾਨ ਹੀ ਮਰਦੇ ਨੇ ਨਾ। ਮੈਂ ਇਸ ਚੀਜ਼ 'ਚ ਪੈਂਦਾ ਨਹੀਂ, ਪਰ ਜੇ ਤੁਸੀਂ ਉਹਨੂੰ ਰੋਕਣਾ ਵੀ ਸੀਗਾ, ਉਹਨੂੰ ਮਤਲਬ ਪੰਜਾਬੀ 'ਚ ਕਹਿ ਲਓ ਠੋਕਣਾ ਵੀ ਸੀਗਾ, ਤੇ ਸਾਨੂੰ ਅਲਰਟ ਹੀ ਦੇ ਦਿੰਦੇ, ਸਾਡੇ ਲੋਕਾਂ ਦਾ ਸਮਾਨ ਹੀ ਇੱਥੋਂ ਕੱਢ ਲੈਂਦੇ। ਇੱਕਦਮ ਪਾਣੀ ਜਿਹੜਾ ਛੱਡਿਆ ਗਿਆ, ਸਾਡੇ ਨਾਲੋਂ ਉੱਥੇ 1000 ਗੁਣਾ ਜ਼ਿਆਦਾ ਤਬਾਹੀ ਹੋਈ ਹੈ ਨਾ। ਮਤਲਬ ਆਪਾਂ ਉਹਨੂੰ ਤਬਾਹ ਕਰਨ ਦੇ ਵਿੱਚ ਜੇ ਤੁਸੀਂ ਹੁਣ ਕਰ ਚੁੱਕੇ ਹੋ ਤੇ ਕਮ ਸੇ ਕਮ ਜਿੰਨਾ ਲੋਕਾਂ ਦਾ ਨੁਕਸਾਨ ਹੋਇਆ, ਚਾਹੇ ਉਹ 5000 ਕਰੋੜ ਦਾ, ਚਾਹੇ ਉਹ 10,000 ਕਰੋੜ ਦਾ, ਤੁਹਾਡੇ ਮੂੰਹੋਂ ਇਹ ਲਫ਼ਜ਼ ਮਤਲਬ ਆਉਣੇ ਚਾਹੀਦੇ ਨੇ ਕਿ ਯਾਰ ਤੁਸੀਂ ਦੇਸ਼ ਦਾ ਬਹੁਤ ਸਾਥ ਦਿੰਦੇ ਹੋ, ਜੰਗ 'ਚ ਵੀ ਤੁਸੀਂ ਲੜ ਕੇ ਖਲੋਂਦੇ ਹੋ, ਇਸ ਮਸਲੇ ਤੇ ਵੀ ਤੁਸੀਂ ਜਿਹੜੀ ਉਹ ਪਿੱਠ ਨਹੀਂ ਲੱਗਣ ਦਿੱਤੀ ਤੇ ਤੁਹਾਡੀ ਪਾਈ ਪਾਈ ਦਾ, ਜਿੱਦਾਂ CM ਸਾਹਿਬ ਕਹਿੰਦੇ ਮੁਰਗੀ ਮਰੀ ਵੀ ਦਊਂਗਾ ਤੇ ਬੱਕਰੀ, ਤੁਹਾਡੀ ਪਾਈ ਪਾਈ ਦਾ ਜਿਹੜਾ ਮੈਂ ਤੁਹਾਨੂੰ ਹਿਸਾਬ ਦਊਂਗਾ। ਔਰ ਦੂਜਾ, ਆਹ ਮੈਂ ਸਾਰੇ ਡਾਟੇ ਲਿਆਇਆ, ਆਹ ਗੌਰਮੈਂਟ ਦੀਆਂ ਮੈਂ ਚਿੱਠੀਆਂ ਲਿਆਇਆ ਜਿਹਦੇ ਵਿੱਚ ਉਹ ਕਹਿੰਦੇ ਨੇ ਜੀ ਇੰਨੇ ਦਿਨਾਂ 'ਚ ਮੁਆਵਜ਼ਾ ਦਿੱਤਾ ਜਾਊਗਾ, ਤਿੰਨ ਤਿੰਨ ਦਿਨ 'ਚ।
ਹੂੰ
ਆਹ ਸਾਰੇ ਤੁਹਾਨੂੰ ਮੈਂ ਉਹ PDF ਫਾਈਲਾਂ ਨੇ ਮੈਂ WhatsApp ਤੇ ਭੇਜ ਦਿੰਦਾ।
ਇਹਦੇ 'ਚ ਕੀ ਵੱਡੇ ਖੁਲਾਸੇ ਜਿਹੜੇ ਤੁਹਾਨੂੰ ਹੈਰਾਨ ਕਰਨ ਵਾਲੀਆਂ ਗੱਲਾਂ ਕੀ ਨੇ?
ਮੈਂ ਇਹਦੇ 'ਚ ਜਨਤਾ ਨੂੰ ਪਾਗਲ ਬਣਾਉਣ ਵਾਲਾ ਮੈਂ ਤੁਹਾਨੂੰ ਦੱਸਣ ਲੱਗਾ ਵੀ ਹੈ ਕੀ ਹੈ ਮੱਕੜ ਸਾਹਿਬ, ਇਹ ਜਿਹੜੇ ਐਲਾਨ ਹੋਏ ਆ
ਜਿਹੜੇ ਐਲਾਨ ਹੋਏ ਆ, ਸੈਂਟਰ ਵਾਲਾ ਐਲਾਨ ਕਿ ਪੰਜਾਬ ਸਰਕਾਰ ਦਾ?
ਦੋਵਾਂ ਦੇ ਜੀ। ਸੈਂਟਰ ਦੀ ਇੱਕ ਗਾਈਡਲਾਈਨ ਹੈ ਜਿਹਨੂੰ RDF ਜਿਹੜੀ ਉਹ ਡਿਜ਼ਾਸਟਰ ਫੰਡ ਹੈ ਜਿਹੜਾ, ਜਿਹਦੇ ਵਿੱਚ ਮੋਦੀ ਸਾਹਿਬ 1600 ਕਰੋੜ ਰੁਪਈਆ ਦੇ ਕੇ ਗਏ ਨੇ।
ਹੂੰ
ਮੈਂ ਇੱਕ ਚੀਜ਼ ਕਹਿੰਦਾ, ਇਹਨਾਂ ਦੇ ਚਿੱਠੀਆਂ ਦੇ ਵਿੱਚ ਨੇ, ਇਹ ਉਹਨਾਂ ਦੀਆਂ ਗਾਈਡਲਾਈਨ ਨੇ, ਇਹਨਾਂ ਦੇ ਵਿੱਚ ਇਹ ਹੈ ਕਿ ਇੰਨੇ ਦਿਨਾਂ 'ਚ ਪਟਵਾਰੀ ਰਿਪੋਰਟ ਦਊਗਾ, ਇੰਨੇ ਦਿਨਾਂ 'ਚ SDM report ਦਊਗਾ, 45 ਦਿਨ ਦੇ ਵਿੱਚ ਵਿੱਚ ਜਿਹੜਾ ਉਹ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾਊਗਾ। ਮੈਂ ਮੁਆਵਜ਼ੇ ਤੇ ਬਾਅਦ 'ਚੋਂ ਆਉਣਾ। ਅੱਜ ਕਿਹੜੇ ਯੁੱਗ 'ਚੋਂ ਤੁਸੀਂ ਯਾਰ? ਕੋਈ ਬਿਲਡਿੰਗ ਦੇ ਵਿੱਚ ਇੱਟ ਗਲਤ ਲਾ ਦਿੰਦਾ ਨਾ ਤਾਂ ਤੁਸੀਂ ਸੈਟਲਾਈਟ ਤੇ ਗੂਗਲ ਮੈਪ 'ਚ ਚੈੱਕ ਕਰਦੇ ਹੋ ਵੀ ਇੱਥੇ 5 ਸਾਲ ਪਹਿਲਾਂ ਕੀ ਸੀ, ਕੱਲ੍ਹ ਕੀ ਸੀਗਾ ਤੇ ਅੱਜ ਕੀ ਸੀਗਾ। ਤੁਹਾਨੂੰ ਨਹੀਂ ਦਿਸਦਾ ਯਾਰ ਕਿੱਥੇ ਕਿੱਥੇ ਖੇਤੀ ਸੀ? ਕੱਲੀ ਕੱਲੀ ਪਿੰਨ ਪੁਆਇੰਟ ਕਰ ਦਿੰਦੇ ਹੋ ਤੁਸੀਂ। ਜਦੋਂ ਕੋਈ ਕ੍ਰਿਮੀਨਲ ਨੂੰ ਫੜਨਾ ਹੁੰਦਾ ਤਾਂ ਗੂਗਲ ਮੈਪ ਰਾਹੀਂ ਤੁਸੀਂ ਲੋਕੇਸ਼ਨ ਲਾ ਕੇ ਵੀ ਫਲਾਣੇ ਕਮਰੇ 'ਚ ਬੈਠਾ, ਤੁਸੀਂ ਤੁਹਾਨੂੰ ਨਹੀਂ ਦਿਸ ਰਿਹਾ ਵੀ ਕਿੱਥੇ ਕਿੰਨੀ ਫਸਲ ਸੀ, ਕਿੱਥੇ ਕਿੰਨੇ ਘਰ ਸੀਗੇ, ਕਿੱਥੇ ਕਿੰਨੇ ਡੰਗਰ ਸੀਗੇ।
ਹੂੰ
ਤੁਸੀਂ ਉਹ ਟੈਕਨੋਲੋਜੀ ਕਿਉਂ ਨਹੀਂ ਅਪਣਾ ਰਹੇ? ਉਹਦੇ ਅਨੁਸਾਰ ਮੁਆਵਜ਼ਾ ਤੁਸੀਂ ਕਿਉਂ ਨਹੀਂ ਅਨਾਉਂਸ ਕਰ ਰਹੇ? ਅੱਜ ਤੁਸੀਂ ਫੇਰ ਉਹਨਾਂ ਚੱਕਰਾਂ 'ਚ ਪਾਤਾ, ਉਹ 'ਚ ਹਰ ਬੰਦਾ ਹੀ ਪੈਸੇ ਖਾਊਗਾ, ਪਟਵਾਰੀ, SDM, ਤਹਿਸੀਲਦਾਰ।
ਹੂੰ
ਤੁਹਾਨੂੰ ਯਾਦ ਹੈ ਮੈਂ ਇੱਕ ਚੀਜ਼ ਕਹੀ ਸੀ ਕਿ CM relief fund 'ਚ ਪੈਸੇ ਨਾ ਦਿਓ?
ਹੂੰ
ਉਹਦਾ ਕਾਰਨ ਕੀ ਹੈ? ਬਹੁਤ ਸਾਰੇ ਲੋਕ ਨਾ ਅਫਸਰਾਂ ਨੂੰ ਖੁਸ਼ ਕਰਨ ਲਈ, ਸਰਕਾਰ ਨੂੰ ਖੁਸ਼ ਕਰਨ ਲਈ 5 ਲੱਖ ਦਾ ਚੈੱਕ ਲਓ, 10 ਲੱਖ ਦਾ ਚੈੱਕ ਲਓ, ਆਪਦੇ ਲਿੰਕ ਬਣਾਉਣ ਲਈ। CM relief fund 'ਚ ਪੈਸਾ ਗਿਆ, ਉਹ ਵਾਪਸ ਕਿਵੇਂ ਆਊਗਾ ਲੋਕਾਂ ਤੱਕ? ਜੇ ਉਹਦਾ ਸਮਾਨ ਖਰੀਦ ਕੇ ਦੇਣਗੇ ਤੇ ਉਹ 'ਚੋਂ ਕਮਿਸ਼ਨ ਵੀ ਜਾਣੀ ਹੈ। ਮਤਲਬ ਇਹਨੂੰ ਤੁਸੀਂ ਝੁਠਲਾ ਨਹੀਂ ਸਕਦੇ।
ਹੂੰ ਕਿਵੇਂ ਹੁੰਦਾ ਇਹ ਸਿਸਟਮ?
ਹਰ ਅਫਸਰ ਨੇ ਆਪਣਾ ਜੋ ਮੰਨ ਲਓ ਕੁਝ ਖਰੀਦਣਾ ਹੈ ਕਿਤੋਂ ਵੀ, ਜੋ ਅਫਸਰ ਆ, ਜਿੱਦਾਂ ਆਪਾਂ ਮੰਨ ਲਓ ਸੜਕ ਹੀ ਬਣਨੀ ਹੈ,
ਮੰਨ ਲਓ ਸੜਕ ਬਣਨੀ ਹੈ ਦੁਬਾਰਾ, ਉਹਦਾ ਟੈਂਡਰ ਲੱਗਿਆ,
ਕਮਿਸ਼ਨ ਸੈੱਟ ਨੇ, ਸਾਰਾ ਕੁਝ ਸੈੱਟ ਹੈ, ਉਹ ਚੀਜ਼
ਮਤਲਬ ਠੇਕੇਦਾਰ ਦਾ ਕਮਿਸ਼ਨ ਜਿਹੜਾ ਮਤਲਬ ਵਾਪਸੀ ਆਣੀ ਅਫਸਰ ਨੂੰ, ਫਿਰ ਜਿੱਥੋਂ ਸਮਾਨ ਆਇਆ ਉਹਦਾ।
ਹਾਂ ਉਹ ਚੀਜ਼ਾਂ ਛੱਡ ਦਿਓ। ਸੜਕਾਂ ਤੁਸੀਂ ਆਪਦੇ ਪੱਧਰ ਤੇ ਕਰ ਲਓ, ਮਤਲਬ ਫੀਡ ਜਾਣੀ ਹੈ, ਚਾਰਾ ਜਾਣਾ ਹੈ, ਬੀਜ ਜਾਣਾ ਹੈ, ਡੀਜ਼ਲ ਜਾਣਾ ਹੈ, ਮਤਲਬ ਇਹਨਾਂ ਚੀਜ਼ਾਂ ਦੇ ਵਿੱਚ ਤੇ ਅਫਸਰ ਆਪਣੀ ਕਮਿਸ਼ਨ ਸੈੱਟ ਕਰਨਗੇ ਕਰਨਗੇ ਨਾ। ਦੂਜਾ, ਕਮਿਸ਼ਨ ਜਿੰਨੀ ਮਰਜ਼ੀ ਸੈੱਟ ਕਰ ਲੈਣ, ਉਸ ਤੋਂ ਬਾਅਦ ਜਿਹੜਾ ਜਿਹੜਾ ਪਿੰਡ 'ਚ ਜੋ ਜੋ ਸਮਾਨ ਦੇਣਾ ਉਹ ਸੱਤਾਧਾਰੀਆਂ ਰਾਹੀਂ ਦਿੱਤਾ ਜਾਣਾ, ਚਾਹੇ ਉਹ ਅਕਾਲੀ ਹੋਣ ਚਾਹੇ ਕਾਂਗਰਸੀ ਹੋਣ, ਤੇ ਦੂਜੇ ਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਨਾ। ਹੁਣ ਪਰਸੋਂ ਦਾ ਇੱਕ ਮੈਨੂੰ ਮਤਲਬ ਦੁੱਖ ਲੱਗਦਾ ਯਾਰ ਇਹਨਾਂ ਚੀਜ਼ਾਂ ਦੇ ਉੱਤੇ, ਪਰਸੋਂ 400 ਪਰਿਵਾਰ ਦੇ ਭਾਂਡੇ ਤੇ ਬਿਸਤਰੇ ਇਕੱਠੇ ਕੀਤੇ ਗਏ ਅੱਜ ਤੋਂ 3 ਦਿਨ ਪਹਿਲਾਂ।
ਹੂੰ
ਇਕੱਠੇ ਉਹ ਪਬਲਿਕ ਕੋਲੋਂ ਕੀਤੇ ਜਾਂਦੇ ਨੇ, NGOs ਕੋਲੋਂ ਕੀਤੇ ਜਾਂਦੇ ਨੇ, ਜਾਂ ਜਿਹੜੇ ਬੰਦੇ ਦੇਣਾ ਚਾਹੁੰਦੇ ਨੇ ਉਹਨਾਂ ਕੋਲ ਇਕੱਠੇ ਕੀਤੇ ਜਾਂਦੇ ਨੇ, ਤੇ ਵੰਡਾਏ ਮਤਲਬ ਧਾਲੀਵਾਲ ਸਾਹਿਬ ਕੋਲ ਜਾਂਦੇ ਨੇ ਵੀ ਤੁਸੀਂ ਵੰਡ ਦਿਓ ਜੀ।
ਹੂੰ
ਮੈਂ ਕਹਿੰਦਾ ਦੇਸ਼ ਦੇ ਵਿੱਚ ਆਪਦਾ ਆ ਗਈ, ਸਟੇਟ ਦੇ ਵਿੱਚ ਆਪਦਾ ਆ ਗਈ ਮੱਕੜ ਸਾਹਿਬ, ਤੁਸੀਂ ਪਬਲਿਕ ਨੂੰ ਡਿਕਲੇਅਰ ਕਰੋ ਕਿ ਯਾਰ ਸਾਨੂੰ ਲੋੜ ਹੈ ਸਮਾਨ ਦੀ, ਫਿਰ ਲੋਕ ਤੁਹਾਡਾ ਸਾਥ ਨਹੀਂ ਦੇਣਗੇ? ਦੇਣਗੇ, ਉਸ ਤੋਂ ਵੱਧ ਬਲਕ 'ਚ ਦੇਣਗੇ ਕਿ ਸਾਡੀ ਅਮਾਉਂਟ ਦੀ ਜਿਹੜੀ ਸਹੀ ਵਰਤੋਂ ਹੋ ਰਹੀ ਹੈ।
ਹੂੰ
ਤੁਸੀਂ ਮੰਨ ਲਓ ਮੱਕੜ ਸਾਹਿਬ ਨੇ ਦਿੱਤੇ 400 ਬਿਸਤਰੇ, ਤੇ ਉਹ ਮੱਕੜ ਸਾਹਿਬ ਦਾ ਨਾਂ ਲੈ ਕੇ ਵੰਡੋ ਨਾ, ਕਿਸੇ MLA ਦੇ ਨਾਂ ਤੇ ਕਿਉਂ ਵੰਡ ਰਹੇ ਹੋ? ਲੋਕਾਂ ਦਾ ਮਨ ਦੁਖਦਾ ਯਾਰ। ਕੱਲ੍ਹ ਵੀ ਇੱਕ ਕੋਆਰਡੀਨੇਸ਼ਨ ਮੀਟਿੰਗ ਹੋਈ ਹੈ।
ਤਾਂ ਜਿਹੜਾ ਐਡਮਿਨਿਸਟ੍ਰੇਸ਼ਨ ਸਮਾਨ ਇਕੱਠਾ ਕਰ ਰਹੀ ਹੈ, ਅਸੀਂ ਵੀ ਬਹੁਤ ਅਪੀਲ ਕੀਤੀਆਂ ਜਦੋਂ SDMs ਨੇ ਜਾਂ DCs ਨੇ ਕਿਹਾ ਕਿ ਸਾਡੇ ਬਣਾਏ ਸੈਂਟਰਾਂ ਤੇ ਆਹ ਚੀਜ਼ਾਂ ਪਹੁੰਚਦੀਆਂ ਕਰੋ। ਮੈਂ ਸੈਨੀਟਰੀ ਪੈਡ ਦੀ ਇੱਕ ਵੀਡੀਓ ਪਾਈ ਸੀ, ਤਾਂ ਉਹ ਸਮਾਨ ਇਹਨਾਂ ਕੋਲ ਇਕੱਠਾ ਹੋ ਗਿਆ। ਅੱਗੋਂ ਵੰਡ ਜਿਹੜੇ ਆ ਪੋਲੀਟੀਕਲ ਲੋਕ ਆਪਦੇ ਨਾਂ ਤੋਂ ਰਹੇ, ਇਹ ਕਹਿ ਰਹੇ ਹੋ ਤੁਸੀਂ?
ਹਾਂ ਬਿਲਕੁਲ, ਤੁਸੀਂ ਮੈਨੂੰ ਦੱਸੋ ਕਿੱਥੋਂ ਲੈ ਰਹੇ ਨੇ? ਔਰ ਕਈਆਂ ਲੋਕਾਂ ਨੂੰ ਹੜ੍ਹ, ਮੈਂ ਕਹਿੰਦਾ ਹੜ੍ਹ ਪਾਣੀ ਇਕੱਲਾ ਜ਼ਮੀਨਾਂ ਤੇ ਨਹੀਂ ਆਇਆ ਮੱਕੜ ਸਾਹਿਬ, ਲੋਕਾਂ ਦੀਆਂ ਕਿਸਮਤਾਂ ਤੇ ਪਾਣੀ ਫਿਰ ਗਿਆ। ਕੱਲ੍ਹ ਜਿਹਨੂੰ ਅਸੀਂ ਇੱਕ ਮੱਝ ਦਿੱਤੀ, ਉਹਦੀ 25 ਕਿੱਲੇ ਪੈਲੀ ਵੀ ਬੀਜਾਂਗੇ ਅਸੀਂ। ਮਤਲਬ ਇੰਨੇ ਇੰਨੇ ਮਿਹਨਤੀ ਲੋਕ ਸੀ, ਟੋਟਲ ਪੈਲੀ, ਕਿਸੇ ਦੀ ਪੈਲੀ 'ਚ ਸਾਰਾ ਟੱਬਰ ਕੰਮ ਕਰਦਾ ਸੀ। ਉਹ ਚਾਰ ਭੈਣਾਂ, ਆਪ ਭਰਾ, ਮਾਂ ਤੇ ਛੋਟਾ ਭਰਾ। ਉਹ ਮਾਲਕ ਨੇ ਕਿਹਾ ਵੀ ਐਤਕੀ ਮੈਂ ਪੈਲੀ ਠੇਕੇ ਤੇ ਦੇਣੀ ਹੈ। ਉਹ ਕਹਿੰਦਾ ਜੀ ਮੈਨੂੰ ਹੀ ਦੇ ਦਿਓ ਮਾਈ ਬਾਪ, ਮੈਂ ਇਹਨੂੰ ਵਾਹ ਲੈਣਾ। ਤੇ ਵਾਹੀ ਤੇ 25 ਕਿੱਲੇ ਹੀ ਰੁੜ ਗਈ, ਨੌ ਉਹਦੇ ਡੰਗਰ ਰੁੜ ਗਏ ਨੇ। ਮਤਲਬ ਇਹਨਾਂ ਚੀਜ਼ਾਂ ਦੇ ਵਿੱਚ ਮਤਲਬ ਤੁਸੀਂ ਕੀ ਕਰ ਰਹੇ ਹੋ ਇਹਨਾਂ ਲੋਕਾਂ ਨੂੰ? ਕਈ ਇਹੋ ਜਿਹੇ ਪੋਲੀਟੀਸ਼ੀਅਨ ਨੇ ਜਿਨ੍ਹਾਂ ਨੂੰ ਹੜ੍ਹਾਂ ਦਾ ਪਾਣੀ ਘਿਓ ਵਾਂਗੂ ਲੱਗਾ। ਕੋਈ ਕਿਸੇ ਕੋਲ 5 ਲੱਖ ਮੰਗ ਰਿਹਾ ਸ਼ਹਿਰ ਚੋਂ, ਕੋਈ 2 ਲੱਖ ਮੰਗ ਰਿਹਾ ਲੋਕਾਂ ਦੇ ਨਾਂ ਦੇ ਉੱਤੇ। ਯਾਰ ਸਿੱਧੀ ਹੈਲਪ ਕਰਾਓ ਨਾ, ਅਸੀਂ ਵੀ ਤੇ ਕਰਾ ਰਹੇ ਹਾਂ। ਮੱਕੜ ਸਾਹਿਬ ਕਹਿੰਦੇ ਮੈਂ ਲੱਖ ਰੁਪਈਆ ਦੇਣਾ। ਆਹ ਡਿਟੇਲ ਹੈ ਮੱਕੜ ਸਾਹਿਬ ਮੇਰੇ ਕੋਲ, ਆ ਬਾਹਰੋਂ ਫੋਨ ਆਉਂਦੇ ਨੇ ਇੰਨੇ, ਆਹ ਲਿਸਟਾਂ ਬਣੀਆਂ ਪਈਆਂ ਨੇ। ਅਸੀਂ ਹਰ ਬੰਦੇ ਦਾ ਨਾਂ ਨੋਟ ਕਰ ਲੈਂਦੇ ਹਾਂ ਵੀ ਭਰਾਵਾ ਤੇਰੇ ਟੱਬਰ ਦਾ ਕੋਈ ਜੀ ਆਉਣਾ ਚਾਹੀਦਾ, ਉਹਦੇ ਹੱਥੀਂ ਦਵਾਵਾਂਗੇ ਜਿੱਥੇ ਦੇਣੇ ਨੇ। ਜੇ ਸਾਨੂੰ ਕਹਦੇ ਕੋਈ ਗੁਪਤ ਦਾਨ ਦੇਣਾ ਤੇ ਅਸੀਂ ਕਹਿੰਦੇ ਕੋਈ ਸਮਗਲਿੰਗ ਥੋੜ੍ਹੀ ਆ, ਠੋਕ ਕੇ ਆ ਕੇ ਦਿਓ, ਸਾਹਮਣੇ ਆ ਕੇ ਦਿਓ। ਤੁਸੀਂ ਲੋਕ ਪੈਸਾ ਇਕੱਠਾ ਵੀ ਕਰ ਰਹੇ ਹੋ ਔਰ ਲੋਕਾਂ ਤੱਕ ਪੁੱਜਦਾ ਵੀ ਨਹੀਂ ਕਰ ਰਹੇ, ਸਮਾਨ ਤੁਸੀਂ ਸਰਕਾਰੀ ਵੰਡ ਰਹੇ ਹੋ, ਉਹਦੇ ਵਿੱਚ ਫਿਰ ਦੁੱਖ ਨਹੀਂ ਲੱਗਦਾ? ਤੁਸੀਂ ਤੇ ਬਿਪਤਾ ਨੂੰ ਕੈਸ਼ ਕਰ ਰਹੇ ਹੋ ਯਾਰ, ਤੁਹਾਡੀ ਤੇ ਇੰਡਸਟਰੀ ਬਣ ਗਈ। ਔਰ ਦੂਜੀ ਚੀਜ਼ ਮੈਂ ਅੱਜ ਸਵੇਰੇ ਵੀ ਕਹਿੰਦਾ ਸੀਗਾ ਕਿ ਇਹ ਹੜ੍ਹ ਸੀਗੇ, ਇਹ ਆਪਦਾ ਹੈ, ਤੇ ਪੋਲੀਟੀਸ਼ਨ ਜਾਂ ਮੈਂ ਕਿਸੇ ਨੂੰ ਕਿੰਤੂ ਪਰੰਤੂ ਨਹੀਂ ਕਰਦਾ, ਇਹਨੂੰ ਇੱਕ ਇਲੈਕਸ਼ਨ ਦੇ ਤੌਰ ਤੇ ਲੜਿਆ ਜਾ ਰਿਹਾ ਹਨਾ। ਉੱਥੇ ਸਮਾਨ ਭੇਜਿਆ ਜਾ ਰਿਹਾ ਕਿਸੇ ਨੂੰ ਵੀ ਆਹ ਮੇਰਾ ਮੋਹਤਬਰ ਹੈ, ਤੂੰ ਆਹ ਲਵਾ ਲਾ ਤੂੰ। ਯਾਰ ਆਪਦਾ ਇਹ ਵੇਖ ਕੇ ਆਈ ਹੈ ਕਿ ਅਕਾਲੀ ਕੌਣ ਸੀਗਾ, ਕਾਂਗਰਸੀ ਕੌਣ ਸੀਗਾ, ਝਾੜੂ ਵਾਲਾ ਕੌਣ ਸੀਗਾ ਜਾਂ ਬੀਜੇਪੀ ਵਾਲਾ ਕੌਣ ਸੀਗਾ। ਲੋਕਾਂ ਨੂੰ ਭਰਮਾਇਆ ਇੰਨਾ ਜਾ ਰਿਹਾ, ਰੋਜ਼ ਆ ਰਿਹਾ ਬੀਜੇਪੀ ਦੇ ਬਹੁਤ ਗੱਦੇ ਆ ਗਏ, ਟਰੱਕਾਂ ਦੇ ਟਰੱਕ ਭਰ ਕੇ, ਤਰਪਾਲਾਂ ਦੀਆਂ ਤਰਪਾਲਾਂ ਆ ਗਈਆਂ। ਆਪਣੇ ਦਿਲ ਤੇ ਹੱਥ ਰੱਖ ਕੇ ਦੱਸ ਦਿਓ ਕਿਹੜੇ ਪਿੰਡ 'ਚ ਗੱਦੇ ਤੇ ਤਰਪਾਲਾਂ ਜਿਹੜੀਆਂ ਬੀਜੇਪੀ ਦੀਆਂ ਮੋਹਰ ਵਾਲੀਆਂ ਤੇ ਬੰਦਿਆਂ ਨੇ ਵੰਡੇ ਨੇ। ਕੋਈ ਜ਼ਮੀਨ ਕਿੱਥੇ ਆ ਯਾਰ, ਹਕੀਕਤ ਕਿੱਥੇ ਆ? ਉੱਥੇ ਸੇਵਾ ਕੌਣ ਕਰ ਰਿਹਾ? ਉੱਥੇ ਲੋਕ ਸਾਥ ਦੇ ਰਹੇ ਨੇ ਇੱਕ ਦੂਜੇ ਦਾ। ਬਹੁਤ ਸਾਰੇ ਗੱਦੇ, ਬਹੁਤ ਸਾਰਾ ਕੁਝ ਦੱਸਿਆ ਜਾ ਰਿਹਾ ਤੇ ਉਹਦੇ ਵਿੱਚ ਜ਼ਮੀਨ ਤੇ ਕੀ ਹੈ? ਕੁਝ ਵੀ ਨਹੀਂ ਹੈਗਾ। ਦੂਜੀ ਚੀਜ਼ ਮੈਂ ਜਿਹੜੀ ਤੁਹਾਨੂੰ ਗੱਲ ਕਹਿਣੀ ਚਾਹੁੰਦਾ ਕਿ 1600 ਕਰੋੜ ਰੁਪਈਆ ਆਇਆ ਪੰਜਾਬ ਦਾ, ਹਨਾ, ਜਿਹੜਾ ਡਿਜ਼ਾਸਟਰ ਫੰਡ ਹੈ।
ਜੀ
ਉਸ ਤੋਂ ਪਹਿਲਾਂ ਇਹਨਾਂ ਦੀ ਲੜਾਈ ਚੱਲ ਰਹੀ ਹੈ ਕਿ 12,000 ਕਰੋੜ ਰੁਪਈਆ ਹੈਗਾ ਨਹੀਂ ਹੈਗਾ ਹਨਾ।
ਜਾਂ ਨਹੀਂ ਹੈਗਾ, ਮੰਤਰੀ ਸਾਹਿਬ ਨੇ ਬਿਆਨ ਦਿੱਤਾ, ਫਿਰ ਬਾਅਦ ਦੇ ਵਿੱਚ ਦੂਜੇ ਨੇ ਕਹਿਤਾ ਕਿ ਨਹੀਂ, ਇਹੋ ਜਿਹਾ ਕੁਝ ਨਹੀਂ ਹੈ ਸਾਡੇ ਕੋਲ।
12,000 12,000 ਕਰੋੜ ਰੁਪਈਆ ਹੋਵੇ ਵੀ ਮੱਕੜ ਸਾਹਿਬ, ਤੇ ਉਹਦੇ ਚੋਂ ਐਟ ਏ ਟਾਈਮ ਤੁਸੀਂ ਸਿਰਫ 10% ਵਰਤ ਸਕਦੇ ਹੋ।
ਇਹ ਸੀਐਮ ਨੇ ਡਾਟੇ ਦਿੱਤੇ ਨਾ ਆ ਕੇ ਕਿ ਇੰਨੇ ਸਾਲ ਜਦੋਂ ਆਇਆ ਇੰਨੇ ਵਰਤੇ, ਫਿਰ ਇੰਨੇ ਵਰਤੇ।
ਅੱਛਾ, ਉਹਨਾਂ ਡਾਟੇ 'ਚ ਵੀ ਤੁਸੀਂ ਦੇਖ ਲਓ, ਉਹਨਾਂ 22 ਦਾ ਡਾਟਾ ਦਿੱਤਾ, 23 ਦਾ ਡਾਟਾ ਦਿੱਤਾ, 24 ਦਾ ਡਾਟਾ ਦਿੱਤਾ, ਉਹਦੇ ਵਿੱਚ ਕੀ ਹੈ? 100-100 ਕਰੋੜ ਰੁਪਈਆ ਅਮਾਉਂਟ ਦਾ ਫਰਕ ਹੈਗਾ ਕਿ ਨਹੀਂ? ਮੰਨ ਲਓ 280 ਕਰੋੜ ਆਇਆ ਤੇ 140 ਕਰੋੜ ਵਰਤਿਆ ਜੀ, ਵੱਧ ਤੇ ਕਿਤੇ ਨਹੀਂ ਨਾ ਵਰਤਿਆ ਗਿਆ। ਫਿਰ ਉਹ 300-400 ਕਰੋੜ ਰੁਪਈਆ ਕਿੱਥੇ ਆ? ਉਹ ਤੁਸੀਂ ਫੌਰੀ ਰਾਹਤ ਕਿਉਂ ਨਹੀਂ ਜ਼ਾਹਰ ਕੀਤੀ? ਕਿਉਂ ਨਹੀਂ? ਅਫਸਰ ਤੁਸੀਂ ਸਾਰੇ ਮੰਗਤੇ ਬਣਾਤੇ ਨੇ।